ਨਗਰ ਨਿਗਮ Amritsar ਦੀ ਕਾਰਜ ਪ੍ਰਣਾਲੀ ਦੇ ਖਿਲਾਫ ਇੱਕ ਵਾਰ ਮੁੜ ਤੋਂ ਝਬਾਲ ਰੋਡ ਤੇ ਧਰਨਾ ਲੱਗਾ ਹੈ। ਤੁਹਾਨੂੰ ਦਿਖਾ ਦਿੰਦੇ ਹਾਂ ਪਹਿਲੇ ਧਰਨਾ ਕਿਉਂ ਲੱਗਾ ਹੈ, ਕਿਉਂਕਿ ਇਹ ਝਬਾਲ ਰੋਡ ਦੀਆਂ ਤਸਵੀਰਾਂ ਨੇ ਜਿੱਥੇ ਕਿ ਕੂੜੇ ਦਾ ਨਵਾਂ ਡੰਪ ਬਣਾਇਆ ਗਿਆ ਹੈ। ਕਿਉਂਕਿ ਬਹੁਤ ਸਾਲ ਪਹਿਲਾਂ ਇੱਥੇ ਕੂੜੇ ਦਾ ਡੰਪ ਹੁੰਦਾ ਸੀ। ਉਸ ਤੋਂ ਬਾਅਦ ਜਦੋਂ ਭਗਤਾਂ ਵਾਲਾ ਕੂੜੇ ਦਾ ਡੰਪ ਅ, ਸ਼ੁਰੂ ਹੋਇਆ ਤਾਂ ਇੱਥੇ ਜਿਹੜਾ ਕੂੜੇ ਦਾ ਡੰਪ ਹੈ ਉਹ ਬੰਦ ਕਰ ਦਿੱਤਾ ਗਿਆ। ਪਰ ਪਿਛਲੇ ਕੁਝ ਸਮੇਂ ਤੋਂ ਵੇਖਣ ਵਿੱਚ ਆ ਰਿਹਾ ਇੱਥੇ ਜੋ ਕੂੜੇ ਦੀਆਂ ਟਰਾਲੀਆਂ ਨੇ, ਟਿੱਪਰ ਨੇ, ਉਹ ਇੱਥੇ ਸੁੱਟੇ ਜਾ ਰਹੇ ਨੇ, ਜਿਸ ਕਰਕੇ ਜਿਹੜੇ ਇੱਥੇ ਦੁਕਾਨਦਾਰ ਨੇ, ਇੱਥੇ ਵਸੀਆਂ ਕਲੋਨੀਆਂ ਦੇ ਲੋਕ ਨੇ, ਉਹ ਨਰਕ ਭਰੀ ਜ਼ਿੰਦਗੀ ਜੀਣ ਨੂੰ ਮਜਬੂਰ ਨੇ, ਕਿਉਂਕਿ ਇੱਥੋਂ ਬਹੁਤ ਜ਼ਿਆਦਾ ਬਦਬੂ ਆਉਂਦੀ ਹੈ ਤੇ ਲੋਕਾਂ ਵਾਸਤੇ, ਰਾਹਗੀਰਾਂ ਵਾਸਤੇ ਵੀ ਬਹੁਤ ਅ, ਦਿੱਕਤ ਹੋ ਰਹੀ ਹੈ ਆਵਾਜਾਈ ਵਿੱਚ ਵੀ। ਔਰ ਇਸ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਪਿਛਲੇ ਕਾਫੀ ਲੰਮੇ ਸਮੇਂ ਤੋਂ ਅ, ਜਾਗਦਾ ਜ਼ਮੀਰ ਵੱਲੋਂ ਜਿਹੜਾ ਕਿ ਸੰਘਰਸ਼ ਵਿੱਢਿਆ ਗਿਆ ਸੀ ਔਰ ਬੀਤੇ ਦਿਨਾਂ ਦੀ ਗੱਲ ਕਰੀਏ ਤਾਂ ਅ, ਬੀਤੇ ਦਿਨਾਂ ਅੰਦਰ ਵੀ ਧਰਨਾ ਦਿੱਤਾ ਗਿਆ ਸੀ। ਉਸ ਤੋਂ ਬਾਅਦ ਅ, ਸਿਹਤ ਅਫਸਰ ਇੱਥੇ ਪਹੁੰਚਦੇ ਨੇ, ਉਹਨਾਂ ਵੱਲੋਂ ਇਹਨਾਂ ਇਲਾਕਾ ਵਾਸੀਆਂ ਨੂੰ, ਜਾਗਦਾ ਜ਼ਮੀਰ ਨੂੰ ਭਰੋਸਾ ਦਿੱਤਾ ਜਾਂਦਾ ਹੈ ਤੇ ਉਸ ਤੋਂ ਭਰੋਸੇ ਤੋਂ ਬਾਅਦ ਜਿਹੜਾ ਧਰਨਾ ਇੱਥੋਂ ਚੁੱਕਿਆ ਜਾਂਦਾ ਸੀ। ਪਰ ਆ ਮੁੜ ਤੋਂ ਇੱਥੇ ਅ, ਅਣਮਿੱਥੇ ਸਮੇਂ ਲਈ ਧਰਨਾ ਦਿੱਤਾ ਜਾ ਰਿਹਾ, ਕਿਉਂਕਿ ਅ, ਆਖਿਆ ਜਾ ਰਿਹਾ ਹੈ ਵੀ ਸਿਰਫ ਉਹਨਾਂ ਨੂੰ ਆਸ਼ਵਾਸਨਾਂ ਤੋਂ ਸਿਵਾ, ਲਾਰੇ ਤੋਂ ਸਿਵਾ ਹੋਰ ਕੁਝ ਨਹੀਂ ਦਿੱਤਾ ਜਾ ਰਿਹਾ। ਜਦੋਂ ਲੋਕ ਜ਼ਿਆਦਾ ਬਿਮਾਰ ਪੈਣਗੇ, ਲੋਕਾਂ ਦੀ ਜ਼ਿੰਦਗੀ ਤੇ ਵੱਡੀ ਆਫਤ ਆਏਗੀ, ਕਿਆ ਉਦੋਂ ਹੀ ਨਗਰ ਨਿਗਮ Amritsar ਜਾਗੇਗਾ? ਇੱਕ ਵੱਡਾ ਸਵਾਲ ਹੈ, ਕਿਉਂਕਿ ਇਹ ਜਿਹੜੀ ਸਾਰੀ ਸੜਕ ਹੈ ਇਹ ਇੱਥੇ ਕੂੜੇ ਨਾਲ ਜਿਹੜੀ ਕਿ ਉਹ ਭਰੀ ਹੋਈ ਵਿਖਾਈ ਦਿੰਦੀ ਸੀ। ਤੋਂ ਪਹਿਲਾਂ ਲੋਕਾਂ ਨੇ ਸੰਘਰਸ਼ ਕੀਤਾ, ਜਿਹੜੀਆਂ ਇੱਥੇ ਰੇਹੜੀਆਂ ਕੂੜੇ ਦੀਆਂ ਪਲਟੀਆਂ ਜਾ ਰਹੀਆਂ ਸੀ, ਟਿੱਪਰ ਸੀਗੇ, ਟਰੋਲੀਆਂ ਸੀ, ਛੋਟੇ ਹਾਥੀ ਸੀਗੇ, ਉਹ ਰੋਕੇ ਗਏ। ਤੇ ਉਸ ਤੋਂ ਬਾਅਦ ਹੁਣ ਲੋਕਾਂ ਦੀ ਡਿਮਾਂਡ ਹੈ, ਜਾਗਦਾ ਜ਼ਮੀਰ ਦੀ ਡਿਮਾਂਡ ਹੈ ਔਰ ਨਾਲ ਕਿਸਾਨ ਜਥੇਬੰਦੀ ਵੀ ਇੱਥੇ ਪਹੁੰਚੀ ਹੋਈ, ਉਹਨਾਂ ਦੀ ਇਹ ਡਿਮਾਂਡ ਹੈ ਇੱਥੇ ਜਿਹੜਾ ਕੂੜਾ ਜਿਹੜਾ ਇੱਥੇ ਡੰਪ ਹੈ ਉਹ ਇੱਥੋਂ ਚੁਕਵਾਇਆ ਜਾਵੇ ਤੇ ਇੱਥੇ ਇੱਕ ਮੈਦਾਨ, ਖੇਡ ਮੈਦਾਨ ਬਣਾਇਆ ਜਾਵੇ। ਤਾਂ ਅ, ਇੱਥੇ ਜਿਹੜਾ ਕਿ ਅਣਮਿੱਥੇ ਸਮੇਂ ਲਈ ਧਰਨਾ ਦਿੱਤਾ ਜਾ ਰਿਹਾ ਹੈ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਉਹਨਾਂ ਦਾ ਇਸ ਮਾਮਲੇ ਵਿੱਚ ਕੀ ਆਖਣਾ ਹੈ, ਕਿਉਂਕਿ ਉਹਨਾਂ ਦਾ ਇਹੀ ਆਖਣਾ ਹੈ ਵੀ ਕਾਰਪੋਰੇਸ਼ਨ ਦੇ ਕਮਿਸ਼ਨਰ ਘੱਟੋ ਘੱਟ ਇੱਥੇ ਪਹੁੰਚਣ ਤੇ ਉਹਨਾਂ ਨੂੰ ਜਿਹੜਾ ਕਿ ਕੋਈ ਯੋਗ ਆਸ਼ਵਾਸਨ ਦੀ ਕਾਰਵਾਈ ਮਿਲੇ ਤਾਂ ਹੀ ਜਿਹੜਾ ਕਿ ਇੱਥੋਂ ਧਰਨਾ ਚੁੱਕਿਆ ਜਾਵੇਗਾ, ਨਹੀਂ ਤਾਂ ਅਣਮਿੱਥੇ ਸਮੇਂ ਲਈ ਇੱਥੇ ਧਰਨਾ ਜਿਹੜਾ ਕਿ ਉਹ ਲਗਾਤਾਰ ਜਾਰੀ ਰਹੇਗਾ।